ਸ੍ਰੀ ਗੁਰੂ ਦੇ ਨਗਰ ਕੀਰਤਨ ਦਾ ਬਠਿੰਡਾ ਵਿੱਚ ਸ਼ਾਨਦਾਰ ਸਵਾਗਤ।
ਹਿੰਦ ਦੀ ਚਾਦਰ ਕਹੇ ਤਸਵੀਰਾਂ ਤੁਹਾਨੂੰ ਦਿਖਾ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਆਪਣਾ ਤੇ ਅੱਜ ਦਾ ਕੀ ਪ੍ਰੋਗਰਾਮ ਹੈ?
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸ਼ਹੀਦੀ ਜਿਹੜਾ ਸ਼ਤਾਬਦੀ ਉਹਨਾਂ ਦੀ ਮਨਾਈ ਜਾ ਰਹੀ ਹੈ। ਅੱਜ ਅਸੀਂ ਗੁਰਦੁਆਰਾ ਸਾਹਿਬ ਸ਼ਹੀਦਾਂ, ਯਾਦਗਾਰ ਸ਼ਹੀਦਾਂ ਗੁਰੂ ਕੀ ਨਗਰੀ ਵਿਖੇ ਉਹਨਾਂ ਦਾ ਸਵਾਗਤ ਕਰ ਰਹੇ ਹਾਂ ਨਗਰ ਕੀਰਤਨ ਦਾ, ਜਿਹੜਾ ਕਿ ਗੋਦੜੀ ਸਾਹਿਬ ਤੋਂ ਚੱਲ ਕੇ ਅਨੰਦਪੁਰ ਸਾਹਿਬ ਤੱਕ ਜਾਣਾ ਹੈਗਾ। ਕੱਲ ਸ਼ਾਮ ਨੂੰ ਨਗਰ ਕੀਰਤਨ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚਿਆ ਸੀ। ਉੱਥੋਂ ਅੱਜ ਸਵੇਰ ਚੱਲ ਕੇ ਆ ਹੁਣ ਸਾਡੇ ਕੋਲੇ ਬਠਿੰਡੇ ਸ਼ਹਿਰ ਦੇ ਵਿੱਚ ਪਹੁੰਚਣ ਵਾਲਾ ਹੈ। ਅਸੀਂ ਸਾਰੀ ਬਠਿੰਡੇ ਦੀ ਸੰਗਤ ਨਗਰ ਕੀਰਤਨ ਦੇ ਸਵਾਗਤ ਵਾਸਤੇ ਇਕੱਠੇ ਹੋ ਕੇ ਇੱਥੇ 2 ਘੰਟੇ, ਘੰਟੇ ਡੇਢ ਘੰਟੇ ਦਾ ਵਿਸ਼ਰਾਮ ਤੋਂ ਬਾਅਦ ਅੱਗੇ ਰਵਾਨਾ ਹੋਊਗਾ। ਸਾਰੀ ਸੰਗਤ ਬਠਿੰਡੇ ਸ਼ਹਿਰ ਦੀ, ਗੁਰਦੁਆਰਾ ਸਾਹਿਬ ਹਾਜੀ ਰਤਨ ਦੀ, ਗੁਰਦੁਆਰਾ ਸਾਹਿਬ ਯਾਦਗਾਰ ਸ਼ਹੀਦਾਂ ਦੀ, ਕਿਲ੍ਹਾ ਮੁਬਾਰਕ ਦੀ ਸਾਰੀ ਸੰਗਤ ਔਰ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਜਿੰਨੀਆਂ ਵੀ ਕਮੇਟੀਆਂ ਹੈ, ਸਾਰੀਆਂ ਇਕੱਠੀਆਂ ਹੋ ਕੇ ਇੱਥੇ, ਇਸ ਤੋਂ ਬਾਅਦ ਜਿਹੜਾ ਹੈਗਾ ਬਠਿੰਡੇ ਸ਼ਹਿਰ ਦੇ ਵਿੱਚ ਝੀਲਾਂ ਕੋਲੇ ਜਿਹੜਾ ਚੌਂਕ ਹੈ ਭਾਈ ਘਨੱਈਆ ਜੀ, ਉਸ ਚੌਂਕ ਦੇ ਵਿੱਚ ਉੱਥੋਂ ਗਾਹਾਂ ਅੱਗੇ ਮੁਕਤਸਰ ਸਾਹਿਬ ਨੂੰ ਜਾਣਾ ਹੈਗਾ ਨਗਰ ਕੀਰਤਨ ਨੇ। ਇੱਥੇ ਇਕੱਠੇ ਹੋ ਕੇ ਸਵਾਗਤ ਵਾਸਤੇ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਉਹਨਾਂ ਦਾ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਆ ਔਰ ਗੁਰੂ ਸਾਹਿਬ ਨੂੰ ਜਿਹੜੇ ਉਹਨਾਂ ਦੇ 350 ਸਾਲ ਹੋ ਗਏ ਸ਼ਹੀਦੀ ਨੂੰ, ਇੱਥੋਂ ਮਤਲਬ ਕਿ ਉਹਨਾਂ ਨੂੰ ਯਾਦ ਕਰ ਰਹੇ ਆ।
ਦੇ ਪਾਵਨ ਦਿਹਾੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 350 ਸਾਲਾ ਗੁਰਪੁਰਬ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਨੂੰ ਸਮਰਪਿਤ ਸਮੂਹ ਸੰਗਤ ਅਸਾਮ ਤੋਂ ਇਹ ਜਿਹੜਾ ਨਗਰ ਕੀਰਤਨ ਚੱਲਿਆ, ਅੱਜ ਬਠਿੰਡੇ ਸ਼ਹਿਰ ਦੇ ਵਿੱਚ ਪਹੁੰਚ ਰਿਹਾ। ਬਠਿੰਡੇ ਸ਼ਹਿਰ ਦੀ ਸੰਗਤ, ਆਮ ਜਨ ਤੇ ਸਾਰੇ ਉਸ ਦੀ ਲੰਮੀ ਉਡੀਕ ਦੇ ਵਿੱਚ ਖੜੇ ਨੇ। ਨਗਰ ਕੀਰਤਨ ਦੇ ਵਿੱਚ ਆਈਆਂ ਹੋਈਆਂ ਜੋ ਸੰਗਤਾਂ ਹੋਣਗੀਆਂ, ਗੁਰੂ ਮਹਾਰਾਜ ਦੇ ਜੋ ਸਵਾਰੀ ਹੋਵੇਗੀ, ਉਹਨੂੰ ਚਰਨ ਸਪਰਸ਼ ਕਰਨ ਲਈ ਤੇ ਉਹਨਾਂ ਦੀ ਸੇਵਾ ਕਰਨ ਲਈ ਸਾਰਾ ਬਠਿੰਡਾ ਤਤਪਰ ਹੈ। ਇਸ ਪਰਵ ਤੇ ਅੱਜ ਸਾਰੇ ਇਕੱਠੇ ਹੋ ਕੇ ਗੁਰੂਆਂ ਨੂੰ, ਗੁਰੂ ਤੇਗ ਬਹਾਦਰ ਜੀ ਜੋ ਹਿੰਦ ਦੀ ਚਾਦਰ ਤੇ ਜਿਨ੍ਹਾਂ ਨੇ ਆਪਦੇ ਛੋਟੇ ਜਿਹੇ ਜੀਵਨ ਦੇ ਵਿੱਚ ਐਡੀ ਕੁਰਬਾਨੀਆਂ ਕਰਕੇ ਦੇਸ਼ ਦੇ ਸਾਰੇ ਧਰਮਾਂ ਦੇ ਲੋਕਾਂ ਦੇ ਵਾਸਤੇ ਆਪਦੀ ਜਾਨ ਵਾਰੀ ਸੀ, ਉਹਨਾਂ ਵਾਸਤੇ ਅੱਜ ਸਾਰਿਆਂ ਨੂੰ ਸ਼ਤ ਸ਼ਤ ਪ੍ਰਣਾਮ ਹੈ। ਉਹਨਾਂ ਵਰਗੇ ਜਿਹੜੇ ਗੁਰੂ, ਪੀਰ, ਪੈਗੰਬਰ ਜਿਹੜੇ ਵੀ ਇੱਥੇ ਪਹੁੰਚਣਗੇ, ਅਸੀਂ ਸਾਰੇ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ ਇੱਥੇ ਹਾਜ਼ਰ ਹਾਂ।
ਰਾਜਨ, ਜੇ ਗੱਲ ਕਰੀਏ ਦੇਸ਼ 'ਚ ਜੋ ਵੀ ਗੁਰਪੁਰਬ ਮਨਾਏ ਜਾਂਦੇ ਆ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਹਰ ਇੱਕ ਵਰਗ ਨੂੰ, ਹਰ ਇੱਕ ਸਮਾਜ ਨੂੰ ਕੀ ਲੱਗਦਾ ਮਿਲ ਜੁਲ ਕੇ ਮਨਾਉਣੇ ਚਾਹੀਦੇ?
ਬਿਲਕੁਲ, ਜਿਹੜੇ ਧਰਮ ਹੁੰਦੇ ਆ ਉਹ ਸਾਂਝੇ ਹੁੰਦੇ ਆ, ਜਿਹੜੇ ਲੋਕ ਹੁੰਦੇ ਆ ਉਹ ਧਰਮਾਂ ਨੂੰ ਰਲ ਮਿਲ ਕੇ, ਸਾਰੇ ਧਰਮਾਂ ਦੇ ਲੋਕ, ਕੋਈ ਵੀ ਦਿਹਾੜਾ ਦੇਸ਼ 'ਚ ਆਉਂਦਾ ਹੈ, ਹਰ ਪਰਬ ਨੂੰ ਰਲ ਮਿਲ ਕੇ ਉਹਨਾਂ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਦੇਸ਼ ਦੀ ਤੇ ਮਨੁੱਖਤਾ ਦੀ ਤੇ ਧਰਮ ਦੀ, ਇਹਨਾਂ ਸਾਰਿਆਂ ਦੀ ਤਰੱਕੀ, ਉਤਪੱਤੀ ਤੇ ਸਾਂਝ ਨਾਲ ਹੀ ਅੱਗੇ ਵੱਧ ਸਕਦੀ।